ਬੀਕੇਸ ਹਿਸਾਬ ਨਾਲ ਇਥੇ ਫਰਸ਼ ਜਿਹੜੇ ਨੇ ਵੈਚਕਿਏ ਆ ਮਤਲਬ ਇਹਨਾਂ ਨੂੰ ਇਸੇ ਸਮੇਂ ਇਹ ਡਰ ਸਤਾ ਰਿਹਾ ਵੀ ਕਿੱਥੇ ਸਾਡਾ ਜਿਹੜਾ ਪੂਰਾ ਦਾ ਪੂਰਾ ਘਰ ਆ ਉਹ ਹੜ ਦੇ ਨਾਲ ਵਹਿ ਨਾ ਜਾਵੇ ਢਹਿ ਨਾ ਜਾਵੇ ਇਹਨਾਂ ਨੂੰ ਇਸ ਸਮੇਂ ਹੀ ਡਰ ਆ। ਇਨਸਾਨ ਨੂੰ ਉਪਰ ਤੋਂ ਵੀ ਡਰ ਆ ਕਿ ਕੰਧਾਂ ਚ ਧਰੇ ਰਾ ਚੁਕੀਆਂ ਔਰ ਲੈਂਟਰ ਦਾ ਵੀ ਸਗੇ ਭਰੋਸਾ ਨਹੀਂ ਕਰ ਸਕਦੇ ਅਸੀਂ। ਪਰ ਛੋਟੇ-ਛੋਟੇ ਬੱਚੇ ਨੇ ਸਾਡੇ ਨਾਲ ਕਾਫੀ ਟੈਨਸ਼ਨ ਦੇ ਵਿੱਚ ਆ ਕਿ ਪਤਾ ਨਹੀਂ ਹੈਗਾ ਵੀ ਕਿਸ ਮਾਹੌਲ ਤੇ ਕਿ ਕਦੋਂ ਕੋਈ ਸਮਾਂ ਆ ਜਾਵੇ। ਜਿਸੀ ਕੇ ਸਾਥੋਂ ਤਾਂ ਅਜਣਾ ਫਰਸ਼ੂਨਾ ਉੱਤੋਂ ਸ਼ੁਰੂ ਹੋ ਗਿਆ ਸੀਗਾ ਹੁਣ ਐਮਰਜੈਂਸੀ ਜਦੋਂ ਸੀ ਦੇਖਿਆ ਤੇ ਜਕਦਮ ਸਮਾਨ ਫੇਰ ਕੱਢਿਆ ਆਪੋ ਛਾਪ ਪਸਣ ਪੀਣਾ ਆਣ ਕੇ ਨਾਣਿਆਂ ਨੂੰ ਡੰਗ ਡੁੰਗ ਮਾਰ ਜਾਵੇ ਇਹ ਰੋਕਾਂ ਲਾਈਆਂ ਜੀ ਬੂਏ ਕਰੀ ਫਰਸ ਸਾਰੇ ਅੰਦਰੋਂ ਪਾਟ ਗਏ ਜੀ ਤੇ ਕੋਈ ਹਾਲ ਨਹੀਂ ਸਮਾਨ ਆਵਿਆ ਕੰਦਾ ਨੇ ਕੀ ਲਾ ਕੰਦਾ ਫਾਟੀਆਂ ਜੀ ਕੰਦਾ ਪਾਇਣ ਕੀ ਹਾਂਜੀ ਫਰਸ ਵੀ ਬਹਿ ਗਏ ਜੀ ਬਾਥਰੂਮ ਬਹਿ ਗਏ ਆ ਦੇਖ ਸਕਦੇ ਹੋ ਆ ਹਾਲਾਤ ਦੇਖੋ ਤੁਸੀਂ ਵਿਕੇਸ ਦੇ ਹਿਸਾਬ ਨਾਲ ਇੱਥੇ ਫਰਸ਼ ਜਿਹੜੇ ਨੇ ਵੈਚਕ ਹੋਏ ਆ ਮਤਲਬ ਇਹਨਾਂ ਨੂੰ ਇਸੇ ਸਮੇਂ ਡਰ ਸਤਾ ਰਿਹਾ ਵੀ ਕਿੱਥੇ ਸਾਡਾ ਜਿਹੜਾ ਪੂਰਾ ਦਾ ਪੂਰਾ ਘਰ ਹੈ ਉਹ ਹੜ ਦੇ ਨਾਲ ਵਹਿ ਨਾ ਜਾਵੇ ਢਹਿ ਨਾ ਜਾਵੇ ਇਹਨਾਂ ਨੂੰ ਇਸ ਸਮੇਂ ਹੀ ਡਰ ਹੈ ਪਰਿਵਾਰ ਨਾਲ ਗੱਲਬਾਤ ਕਰਦੇ ਆ ਪਹਿਲਾਂ ਤੁਸੀਂ ਦੇਖ ਲਿਆ ਵੀ ਕਿਸ ਤਰੀਕੇ ਨਾਲ ਹਾਲਾਤ ਹੋ ਚੁੱਕੇ ਨੇ ਫਰਸ਼ ਤੱਕ ਜਿਹੜੇ ਇੱਥੇ ਪਟਣ ਲੱਗ ਪਏ ਨੇ ਇਹਨਾਂ ਨੂੰ ਐ ਲੱਗਦਾ ਪਿਆ ਮੇ ਘਰ ਕਿੱਥੇ ਇਹਨਾਂ ਦਾ ਜਿਹੜਾ ਉਹ ਠਹਿ ਨਾ ਜਾਵੇ ਇਹ ਸਭ ਕੁਝ ਕਦੋਂ ਹੋਣਾ ਸ਼ੁਰੂ ਹੋਇਆ ਇਹ ਸਰ ਦੋ ਤਿੰਨ ਦਿਨ ਹੋ ਚੁਕੇ ਆ ਜਿਹੜਾ ਕਿ ਕੰਦਰ ਦੇ ਨਾਲ ਪਾਣੀ ਲੱਗਾ ਛੱਪੜਦਾ ਤੋਦੇ ਕਾਰਨ ਜਿਹੜੀ ਸਲਾਬ ਆਈ ਆ ਫਰਸ਼ ਵੀ ਜਿਹੜੇ ਬੈਠ ਗਏ ਹਾਂਜੀ ਕੋਈ ਮਦਦ ਹੋਈ ਤੁਹਾਡੇ ਵਾਲੇ ਤੋਂ ਅਜੇ ਤੱਕ ਤੋਂ ਕੋਈ ਮਦਦ ਹੋਈ ਨਹੀਂ ਕੋਈ ਪਹੁੰਚਣ ਪਹੁੰਚਿਆ ਘਾ ਵੀ ਔਰ ਐਮਰਜੈਂਸੀ ਜਦੋਂ ਕੱਲ ਨਾਈਟ ਦੇ ਵਿੱਚ ਆਪਾਂ نیچے ਆਏ ਸੀ ਕਿ ਛੱਤੋਂ ਤਾ ਅਜਰਾ ਫਰਸ਼ ਉੱਤੋਂ ਸ਼ੁਰੂ ਹੋ ਗਿਆ ਸੀਗਾ ਹੁਣ ਐਮਰਜੈਂਸੀ ਜਦੋਂ ਅਸੀਂ ਦੇਖਿਆ ਤੇ ਜਕਦਮ ਸਮਾਨ ਫੇਰ ਕੱਢਿਆ ਆਪਾਂ ਤੇ ਸਾਰੀ ਮਤਲਬ ਕਿ ਫਰਸ਼ੇ ਟੁੱਟ ਚੁੱਕੀ ਹੈ ਔਰ ਦੂਸਰੇ ਰੂਮ ਦੇ ਸਾਡੀ ਸਾਰੀ ਫਰਸ਼ ਟੁੱਟ ਚੁੱਕੀ ਹੈ ਪਿੱਛੇੋਂ ਮੈਂ ਦੇਖ ਰਿਹਾ ਸੀ ਘਰ ਦੇ ਵਿੱਚ ਉਹ ਥੱਲੇ ਰਹਿ ਵੀ ਨਹੀਂ ਰਹੇ ਉੱਪਰ ਹੀ ਚਲੇ ਗਏ ਨੇ ਹਾਂਜੀ ਆਪਾਂ ਵੀ ਉੱਪਰ ਹੀ ਲੇਕਿਨ ਸਾਨੂੰ ਉੱਪਰ ਤੋਂ ਵੀ ਇਹ ਡਾਰਿਆ ਕਿ ਕੰਦਰ ਚ ਤਰੇ ਨਾ ਚੁੱਕੀਆਂ ਔਰ ਲੈਂਟਰ ਦਾ ਵੀ ਸਵੇ ਭਰੋਸਾ ਨਹੀਂ ਕਰ ਸਕਦੇ ਹੈਗੇ ਔਰ ਛੋਟੇ ਛੋਟੇ ਬੱਚੇ ਨੇ ਸਾਡੇ ਨਾਲ ਉਸ ਕਾਫੀ ਟੈਨਸ਼ਨ ਦੇ ਵਿੱਚ ਆ ਕਿ ਪਤਾ ਨਹੀਂ ਹੈਗਾ ਵੀ ਕਿਸ ਮਾਹੌਲ ਤੇ ਕਿ ਕਦੋਂ ਕੋਈ ਸਮਾਪਨ ਜੇ। ਮਾਦਾ ਹੀ ਕਦੇ ਇਹੋ ਜਿਹੇ ਹਾਲਾਤ ਹੋਏ ਨੇ ਪਹਿਲਾਂ ਇੱਥੇ। ਕਦੇ ਪਾਣੀ ਇਸ ਤਰੀਕੇ ਨਾਲ ਆਇਆ? ਜਦੋਂ ਦੇ ਭਾਏ ਜਪਾਜੀ ਹਦੋਂ ਤੱਕ ਨਹੀਂ ਆਇਆ। 2023 ਦੇ ਵਿੱਚ ਨਹੀਂ ਆਇਆ ਸੀ। ਨਹੀਂ ਜੀ। ਪਹਿਲਾ ਚਾਂਸ ਹੈ। ਪਹਿਲਾ ਚਾਂਸ। ਪਹਿਲਾ ਚਾਂਸ ਹੈ। ਪਹਿਲਾ ਚਾਂਸ ਆ। ਮਤਲਬ ਇੱਥੇ ਪਾਣੀ ਕਦੇ ਇਦਾਂ ਨਹੀਂ ਆਇਆ। ਇਹ ਲਹਿੜ ਪਹਿਲੀ ਵਾਰ ਆਇਆ ਹੈ। ਔਰ ਇਹ ਬੜਾ ਦੋਂ ਵੀ ਇਹ ਸਾਡੇ ਲਈ ਮਤਲਬ ਕਿ ਰਾਤ ਇਹੀ ਬੜੀ ਔਖੀ ਕੱਢੀ ਔਰ ਅਸੀਂ ਸੱਤ ਦੇ ਰਹਿ ਕੇ ਗੁਜ਼ਾਰੀ ਆ ਔਰ ਸਾਨੂੰ ਇਹ ਵੀ ਡਰ ਸੀਗਾ ਕਿ ਬਾਹਰੋਂ ਜਿਹੜਾ ਪਾਣੀ ਅੰਦਰ ਨਾ ਆ ਜਾਵੇ ਔਰ ਚਲੋ ਉਹ ਡਰ ਤੋਂ ਅਸੀਂ ਲੈ ਕੇ ਤੇ ਰਾਤ ਸੁੱਤੇ ਔਰ ਥੱਲੇ ਵੇਖਿਆ ਤੇ ਸਵੇਰ ਨੂੰ ਜਿਹੜੇ ਫਰਸ਼ ਸਾਰੇ ਥੱਲੇ ਬੈਠੇ ਹੋਏ ਸੀ ਇਹ ਸਮਾਨ ਉਹ ਸਮਾਨ ਜਿਹੜਾ ਸਾਰਾ ਜਾਂ ਫਿਰ ਬਾਹਰ ਖਿੱਚ-ਖਿੱਚ ਕੇ ਸਮਾਨ ਕੱਢਿਆ ਔਰ ਸਾਈਡ ਤੇ ਲਗਾਇਆ ਆਪਾਂ ਵਿੱਚ ਦਸ ਗਿਆ ਸੀਗਾ ਬੈੱਡ ਸੀਗਾ ਦਿਵਾਨ ਬੈੱਡ ਲੱਗਾ ਸੀਗਾ ਸਾਈਡ ਦੇ ਵਿੱਚ ਪੂਰਾ ਧਸਿਆ ਗਿਆ ਸੀਗਾ ਵਿੱਚ ਔਰ ਬਾਹਰ ਕੱਢ-ਕੱਢ ਕੇ ਬੱਚਾ ਨੇ ਫਿਰ ਕੱਢਿਆ ਜੀ ਡਰਦਾ ਲੱਗਦਾ ਹਾਂ ਹਾਂਜੀ ਬਹੁਤ ਜ਼ਿਆਦਾ ਸਾਡੇ ਉੱਤੋਂ ਵੀ ਪਾਜੀ ਲੱਗਣ ਜਿਆ ਜਕੰਡਾ ਲਵੇ ਸਾਡੇ ਇਹ ਜੇ ਛੱਤਾਂ ਵੀ ਜਿਹੜੀਆਂ ਉੱਤੋਂ ਜਿਹੜੇ ਪੜੀਆਂ ਔਰ ਡਿੱਗ ਰੀਆਂ ਉਹ ਜਿਹੜੀਆਂ ਸਲਾਬ ਦੇ ਨਾਲ ਕਿ ਸਲਾਬ ਸਾਰੇ ਆਚਾਰ ਸ਼ਵੇਰੀ ਜਿਹੜੀ ਸਲਾਬ ਨਾਲ ਹੀ ਭਰੇ ਹੋਇਆ ਘਰ ਜਿਹੜਾ ਉੱਤੋਂ ਵੀ ਛੱਤ ਜਿਹੜੀ ਡਿੱਗ ਰਹੀ ਆ ਹੌਲੀ ਹੌਲੀ ਤੇ ਡਰਦਾ ਤੁਹਾਨੂੰ ਪਤਾ ਹੀ ਕਿ ਬੰਨਾ ਹੀ ਆ ਅਜ ਨਾਲੇ ਦੇ ਪਿੰਡ ਗਰਾਲਾ ਦੇ ਵਿੱਚ ਮੌਜੂਦਾ ਇੱਕ ਵਾਰੀ ਤਸਵੀਰਾਂ ਦਿਖਾ ਦਿੱਤੀਆਂ ਜਾਣ ਇਹ ਪੂਰਾ ਪਿੰਡ ਜਿਹੜਾ ਹੈ ਇਹ ਹੜ੍ਹ ਦੀ ਚਪੇੜ ਦੇ ਵਿੱਚ ਆ ਚੁੱਕਾ ਹੋਇਆ ਤੇ ਪੂਰਾ ਦਾ ਪੂਰਾ ਇਸ ਸਮੇਂ ਪਿੰਡ ਜਿਹੜਾ ਹੈ ਉਹ ਕਿਸੇ ਤਰੀਕੇ ਨਾਲ ਆਪਣੀਆਂ ਛੱਤਾਂ ਤੇ ਚੜਿਆ ਹੋਇਆ ਇੱਥੇ ਰਹਿ ਰਿਹਾ ਇੱਕ ਵਾਰੀ ਤਸਵੀਰ ਦਿਖਾ ਦਿਓ ਮੈਂ ਕਵਾਂਗਾ ਵੀ ਸਾਰਾ ਦਾ ਸਾਰਾ ਪਿੰਡ ਜਿਹੜਾ ਹੈ ਉਹ ਇਸ ਸਮੇਂ ਆਪਣੀਆਂ ਛੱਤਾਂ ਤੇ ਚੜਿਆ ਹੋਇਆ ਕਿਸੇ ਤਰੀਕੇ ਸਾਰਾ ਸਮਾਨ ਵੀ ਜਿਹੜਾ ਹੈ ਉਹ ਵੀ ਇਹਨਾਂ ਨੇ ਇੱਥੇ ਹੀ ਆਪਣਾ ਲਿਆ ਕੇ ਰੱਖਿਆ ਹੋਇਆ ਸਾਰਾ ਸਮਾਨ ਭਾਂਡੇ ਤੱਕ ਜਿਹੜੇ ਇਹਨਾਂ ਨੇ ਆਪਣੇ ਇੱਥੇ ਰੱਖੇ ਹੋਏ ਆ ਤਸਵੀਰ ਦਿਖਾ ਦਿਓ ਇੱਕ ਵਾਰੀ ਵੀ ਪੂਰਾ ਦਾ ਪੂਰਾ ਪਿੰਡ ਜਿਹੜਾ ਹੈ ਉਹਨਾਂ ਨੇ ਜਿਹੜੇ ਆ ਪੂਰੇ ਟੈਂਟ ਬਣਾ ਕੇ ਜਿਹੜੇ ਇੱਥੇ ਰਹਿਣ ਲੱਗ ਪਏ ਆ ਤਸਵੀਰ ਦੇਖ ਸਕਦੇ ਹੋ ਬੇ ਕਿਸ ਹਿਸਾਬ ਨਾਲ ਪੂਰੇ ਪਿੰਡ ਦੇ ਇਸੇ ਤਰੀਕੇ ਨਾਲ ਟੈਂਟ ਬਣਾ ਕੇ ਇਹ ਸਾਰੇ ਜਿਹੜੇ ਨੇ ਉੱਪਰ ਰਹਿ ਰਹੇ ਨੇ ਆ ਘਰ ਦੇਖ ਸਕਦੇ ਹੋ ਬਾਕੀ ਹੋਰ ਘਰ ਦੇਖ ਸਕਦੇ ਹੋ ਤਾਂ ਹੁਣ ਸਭ ਤੋਂ ਵੱਡੀ ਗੱਲ ਹੈ ਵੀ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤੇ ਹੜ੍ਹ ਦੇ ਪਿੱਛੇ ਕਾਰਨ ਕੀ ਆ ਕਾਰਨ ਜੋ ਮਰਜ਼ੀ ਹੋਵੇ ਪਰ ਨੁਕਸਾਨ ਜਿਹੜਾ ਹੈ ਉਹ ਇਹਨਾਂ ਨੂੰ ਇਹ ਲਾਪਰਿਆ ਹੁਣ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਅਸਲ ਦੇ ਵਿੱਚ ਕੀ ਕੀ ਨੁਕਸਾਨ ਹੋਇਆ ਕਿੱਦਾਂ ਹੋਇਆ ਉਸ ਦੇ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਆ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ ਵੀ ਹੋਇਆ ਕੀ ਹੈ ਭਾਈ ਜੀ ਭਾਈ ਜੀ ਕਦੋਂ ਅ ਭਾਈ ਜੀ ਕਦੋਂ ਇੱਥੇ ਪਾਣੀ ਆਇਆ ਕਿੰਨਾ ਨੁਕਸਾਨ ਹੋਇਆ ਮੈਂ ਦੇਖ ਰਿਹਾ ਪੂਰਾ ਦਾ ਪੂਰਾ ਪਿੰਡ ਜਿਹੜਾ ਹੈ ਉਹ ਆਪਣੀਆਂ ਛੱਤਾਂ ਤੇ ਇਸ ਸਮੇਂ ਰਹਿ ਰਿਹਾ ਚਾਰ ਦਿਨ ਹੋ ਗਏ ਪਾਣੀ ਆਏ ਨੂੰ ਤੇ ਇਸ ਨਾਲੇ ਚ ਮਿਹਨਤ ਕਰਦੇ ਉਹ ਵੀ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਤੇ ਬਹੁਤ ਆਈ ਤੰਗ ਬੈਠੇ ਪਏ ਸਾਰੇ ਪਰਿਵਾਰ ਸਾਰਾ ਪਿੰਡ ਪਰੇਸ਼ਾਨ ਚ ਬੈਠਾ ਪਿਆ ਤੇ ਅੱਗੇ ਤੇ ਜਨਾਲੇ ਚ ਮਿਹਨਤ ਕਰਕੇ ਤੇ ਖਾਲੀ ਨੇ ਹੁਣ ਤੇ ਜਨਾਲਾ ਸਾਰਾ ਕੀ ਬੰਦ ਹੋ ਗਿਆ ਪਿਆ ਰਸਤਾ ਵੀ ਰਸਤਾ ਵੀ ਬੰਦ ਹੋ ਗਿਆ ਰਸਤਾ ਪਿਆ ਅੱਗੇ ਮਿਹਨਤ ਸਾਰੇ ਪਰਿਵਾਰ ਕਰਦੇ ਪਿੰਡ ਸਾਰਾ ਕਰਦਾ ਮਿਹਨਤ ਹੁਣ ਸਾਰੇ ਲੋਕੀ ਦੁਕਾਨਾਂ ਤੋਂ ਵੀ ਹਟ ਕੇ ਸਾਰੇ ਇੱਥੇ ਬੈਠੇ ਪਏ ਆ ਖੋ ਖਾਣ ਵਾਲਾ ਨਹੀਂ ਕੋਈ ਹੈਗਾ ਕੋਈ ਕਾਰੋਬਾਰ ਵੀ ਨਹੀਂ ਹੈਗਾ ਮਿੰਟੋ ਮਿੰਟੀ ਪਾਣੀ ਆ ਗਿਆ ਪਤਾ ਲੱਗਾ ਨਹੀਂ ਪਾਣੀ ਦਾ ਵੀ ਕੀ ਬਣਿਆ ਇੱਥੇ ਤੇ ਸਾਰੇ ਬੇਨਤਾਨ ਘਰ ਬਣਾਏ ਸਾਰੇ ਡੁੱਬੇ ਪਏ ਘਰਾਂ ਵਿੱਚ ਕੋਈ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈਗਾ ਇੱਥੇ ਸਾਡੇ ਪਾਸੇ ਲੱਗ ਰਿਹਾ ਸੀਗਾ ਵੀ ਇੱਥੇ ਤੱਕ ਕੀ ਹੋਇਆ ਪਿਆ ਕਿਸ ਦੀ ਜੜੀਆਂ ਉਹ ਕੰਦਾ ਤੱਕ ਪਾਟੀਆਂ ਪਈਆਂ ਕੰਦਾ ਤੱਕ ਡਿੱਗਣ ਵਾਲੀਆਂ ਹੋਈਆਂ ਕਿੰਦਾ ਵੇਖੋ ਡੁੱਬੀਆਂ ਪਈਆਂ ਸਾਰੀਆਂ ਪਾਣੀ ਦੇ ਵਿੱਚ ਸਾਰੀਆਂ ਹੀ ਇਹਨਾਂ ਦਾ ਪਤਾ ਡਰ ਲੱਗਦਾ ਸੀ ਕੋਠੀ ਦੇ ਵੀ ਨਹੀਂ ਰਹਿੰਦੇ ਆਸੇ ਪਾਸੇ ਰਹਿਨੇ ਆ ਵੀ ਕੰਦਾ ਕਿਤੇ ਡਿੱਗਣਾ ਪੈਣ ਸਾਡੀਆਂ ਇਹ ਗੱਲ ਝੜਦੇ ਵੇਖੋ ਦੀ ਸਾਬ ਲੋਪੀ ਕੀ ਕਰ ਸਕਦੀ ਆ ਆਪਾਂ ਇਹਨਾਂ ਦੇ ਵਿੱਚ aid ਕੋਈ ਪੁੱਛ ਸਰਕਾਰੇ ਦਰਬਾਰੇ ਕੋਚਾ ਜੇ ਤੱਕ ਤੁਹਾਡੇ ਪਿੰਡ ਪਹੁੰਚੀ ਹੈ ਕੋਈ ਨਹੀਂ ਆਇਆ ਸਾਡੇ ਪਿੰਡ ਵਿੱਚ ਅਜੇ ਕੋਈ ਨਹੀਂ ਆਇਆ ਇਹ ਤਾਂ ਵੋਟਾਂ ਪੰਦੇ ਉਦੋਂ ਤੇ ਸਾਰੇ ਭੱਜ ਭੱਜ ਇੱਥੇ ਆਉਂਦੇ ਪਰ ਗੜਾਲੇ ਵਿੱਚ ਕੋਈ ਨਹੀਂ ਵੜਿਆ ਹਜੇ ਤੱਕ ਇਹ ਵੀਡੀਓ ਕਰਨ ਦਾ ਕਾਰਨ ਹੈ ਵੀ ਕਈ ਵਾਰੀ ਸਾਨੂੰ ਵੀ ਲੋਕ ਪੁੱਛ ਲੈਂਦੇ ਆ ਵੀ ਮਦਦ ਕਿੱਥੇ ਲੋੜ ਆ ਤਾਂ ਇਹ ਪਿੰਡ ਅਸੀਂ ਵੀ ਬੜੇ ਮੁਸ਼ਕਿਲ ਨਾਲ ਪਹੁੰਚੇ ਆ ਇੱਥੇ ਸਾਨੂੰ ਕੋਈ ਵੋਟ ਨਹੀਂ ਮਿਲੀ ਕੁਛ ਨਹੀਂ ਮਿਲਿਆ ਤਾਂ ਇਹ ਪਿੰਡ ਦੇ ਵਿੱਚ ਜਿਹੜਾ ਉਹ ਮਦਦ ਦੀ ਲੋੜ ਹੈਗੀ ਆ ਜਿਹੜੇ ਲੋਕ ਪੁੱਛ ਰਹੇ ਸਨ ਵੀ ਹਾਂ ਅਸੀਂ ਕਿੱਥੇ ਆਈਏ ਸੇਵਾ ਕਰਨ ਤਾਂ ਇਹ ਦੇਖ ਸਕਦੇ ਹੋ ਤੁਹਾਡੀ ਕਿਸੇ ਨੇ ਵੀ ਸਾਰ ਲਈ ਕਿਸੇ ਨੇ ਹਲਪ ਨਹੀਂ ਕੀਤੀ ਕਿਸੇ ਨੇ ਸਾਰ ਹਲਪ ਨਹੀਂ ਕੀਤੀ ਆ ਦੇਖੋ ਸਾਰੇ ਰੋਟੀ ਪਾਣੀ ਇੱਕ ਅੱਧਾ ਟਾਈਮ ਹੀ ਬਖੰਦੇ ਦੀ ਨੀ ਵੀ ਦੋ ਤਿੰਨ ਟਾਈਮ ਖਾਂਦੇ ਆ ਉਹਦੇ ਨਾਲ ਵਿਚਾਰੇ ਬੈਕ ਲੋਕ ਕੇ ਜਾਰਾ ਕਰਦੇ ਜਿਹੜੇ ਰੋਂਦੇ ਉਹਨਾਂ ਨੂੰ ਖਵਾਈ ਦਾ ਮਾਂ ਇਤਰਾ ਹੀ ਸਿਆਣੇ ਚੁੱਪ ਕਰਕੇ ਬਹਿ ਜਾਂਦੇ ਤੇ ਇਹ ਇਹ ਪਿੰਡ ਰੋਟੀ ਵੀ ਨਹੀਂ ਖਾ ਰਿਆ ਸਿਰਫ ਨਿਆਣੇ ਬੱਚੇ ਖਾਰੇ ਬੱਚਿਆਂ ਨੂੰ ਬੱਚਿਆਂ ਜੋ ਅਗਾ ਨਾਜ ਚ ਇਕੱਠਾ ਕੀਤਾ ਬਾਕੀ ਕੁਝ ਨਹੀਂ ਹੋਇਆ ਵੀ ਕਿਹੜੇ ਕਿਤੇ ਬੜੀਆਂ ਨੌਕਰੀਆਂ ਤੇ ਲੱਗੇ ਆ ਇਤਨਾ ਮਿਹਨਤ ਮਜ਼ਦੂਰੀ ਮਿਹਨਤ ਵਾਲੇ ਵੀ ਪੈਸੇ ਨਹੀਂ ਹਜੇ ਦੇਣ ਦੇ ਕਿਉਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਆਂਦੇ ਪੀ ਬੈਂਕਾ ਚੋਂ ਕਢਾਉਣੇ ਬੈਂਕ ਬੰਦ ਨੇ ਉਹ ਅਜੇ ਤੁਹਾਨੂੰ ਪਤਾ ਫਿਰ ਨਹੀਂ ਕਿਸ ਤਰ੍ਹਾਂ ਦਾ ਦੇੜੀ ਇੱਕ ਲੱਬੇ ਤੇ ਜਿਕਰੇ ਚਾਰ ਚਾਰ ਦਿਨ ਲੱਬੇ ਨਾ ਤੇ ਫਿਰ ਬੱਚੇ ਬੱਚਿਆਂ ਨੇ ਤੇ ਫਿਰ ਰੋ ਕੇ ਮੰਗਣਾ ਇੰਨਾ ਜੋਗਾ ਤੋ ਨਹੀਂ ਦੱਸੋ ਵੀ ਸਮਾਨ ਮੈਂ ਦੇਖ ਰਿਆਂ ਤੁਸੀਂ ਆਪਣੇ ਭਾਂਡੇ ਦਾ ਉੱਪਰ ਰੱਖੇ ਪਿਆ ਸਾਰਾ ਸਮਾਨ ਉੱਪਰ ਰੱਖਿਆ ਪਿਆ ਫਿਰ ਇੱਕੋ ਦਮ ਪਾਣੀ ਆਇਆ ਤੇ ਉਦੋਂ ਸਾਰਾ ਸਮਾਨ ਛਾੜਿਆ ਬੜੀ ਮੁਸ਼ਕਲ ਛਾੜਿਆ ਵਾ ਇਤਰਾ ਇੱਕ ਦੂਜੇ ਦਾ ਹਲਫ ਕਰ ਕਰਕੇ ਵਿਚਾਰਿਆਂ ਨੇ ਸੱਦ-ਸੱਦ ਕੇ ਲੋਕਾਂ ਨੂੰ ਵੇੜੇ ਦੇ ਵਿੱਚੋਂ ਇੱਕ-ਇੱਕ ਜਣੇ ਦਾ ਚਾੜ ਕੇ ਦੂਜੇ ਜਣੇ ਦਾ ਇਤਰਾ ਪਾਣੀ ਘਰਾਂ ਚ ਆ ਜਾਂਦਾ ਡੰਗਰ ਵੱਛਾ ਵੀ ਹਾਡਾ ਕਿਤੇ ਪਤਾ ਨਹੀਂ ਕਿੱਥੇ ਕਿੱਥੇ ਆ ਉਹ ਵੀ ਆਪਾਂ ਪਤਾ ਨਹੀਂ ਬਨ ਕੇ ਆਏ ਡੰਗਰਾਂ ਦਾ ਪਤਾ ਨਹੀਂ ਹਾਂਜੀ ਗਾਈਆਂ ਦੋ ਗਾਈਆਂ ਇੱਕ ਕੀ ਵਛੀ ਆ ਛੋਟੀ ਜੀ ਉਹ ਵੀ ਬਨ ਕੇ ਆਏ ਆ ਤੇ ਉਹਨਾਂ ਤੋਂ ਕੋਈ ਨਹੀਂ ਜਾਇਆ ਗਿਆ ਵੀ ਪੱਠਾ ਦੱਥਾ ਪਿਆ ਕੇ ਚੈਨੇ ਗਿਆ ਉਹ ਤੂੜੀ ਵੇਖੋ ਬਰਾਂਡੇ ਵਿੱਚ ਖਰਾਬ ਹੋ ਗਈ ਡੰਗਰਾਂ ਦਾ ਚਾਰਾ ਸਾਰਾ ਖਰਾਬ ਹੋ ਗਿਆ ਜੀ ਹਾਂਜੀ ਇੱਕ ਇਹ ਵੀ ਗੱਲ ਆ ਵੀ ਸਮਾਨ ਜਦੋਂ ਚਾੜਿਆ ਤੇ ਕਾਫੀ ਸਮਾਨ ਖਰਾਬ ਵੀ ਹੋਇਆ ਉਹਨਾਂ ਦਾ ਹਾਂਜੀ ਕਾਫੀ ਹੋਇਆ ਸਮਾਨ ਬਾਕੀ ਪਾਣੀ ਇਕੋਦਮ ਪਾਣੀ ਆ ਗਿਆ ਮਤਲਬ ਇੰਤਜ਼ਾਮ ਹੀ ਨਹੀਂ ਸੀ ਸਾਡੇ ਕੋਲ ਇਹ ਸੌਦੇ ਪੱਤੇ ਤੋਂ ਵੀ ਅਸੀਂ ਇੱਧਾ ਬੱਠੇ ਬੱਚੇ ਛੋਟੇ ਛੋਟੇ ਆ ਭੁੱਖੇ ਤੇ ਆਏ ਬੱਠੇ ਇਸ ਤਰ੍ਹਾਂ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਕੋਈ ਅਲਰਟ ਨਹੀਂ ਕੁਝ ਨਹੀਂ ਵੀ ਹਾਂ ਇੱਥੇ ਪਾਣੀ ਆਣ ਵਾਲਾ ਕੁਝ ਨਹੀਂ ਪਤਾ ਹੀ ਨਹੀਂ ਲੱਗਾ ਇਕਦਮੀ ਆ ਗਿਆ ਜੇ ਜਦੋਂ ਪਹਿਲਾਂ ਆਇਆ ਨਹੀਂ ਉਦੋਂ ਵਾਜੇ ਚ ਵਾਜਾ ਵਜਾ ਦਿੰਦੇ ਰਹੇ ਬਾਅਦ ਚ ਜਦੋਂ ਆਇਆ ਉਦੋਂ ਕੋਈ ਪਤਾ ਨਹੀਂ ਲੱਗਾ ਕਿੱਧਰੋਂ ਆ ਗਿਆ ਪਾਣੀ ਹਾਂਜੀ ਬੜੀ ਮੁਸ਼ਕਲ ਹੈ ਸਮਝ ਨਹੀਂ ਆਇਆ ਇੱਥੇ ਮੰਤਰੀ ਆਉਂਦੇ ਛੜਕ ਤੋਂ ਇੰਦਾ ਇੰਦਾ ਕਰਕੇ ਗਾਹ ਚਲ ਜਾਂਦੇ ਆ ਕਿਸੇ ਨੇ ਹਾਲੇ ਤੱਕ ਪੁੱਛਿਆ ਨਹੀਂ ਵੀ ਤੁਹਾਨੂੰ ਕਿ ਚਰੀ ਦੀ ਜ਼ਰੂਰਤ ਹੈ ਜਾਂ ਕੋਈ ਗੱਲਬਾਤ ਹੈਗੀ ਹੈ ਉਹ ਫੋਟੋਵਾਂ ਖਜਣ ਵਾਲੇ ਜਿਹੜੇ ਸੋਸ਼ਲ ਮੀਡੀਆ ਤੇ ਫੋਟੋਆਂ ਪਾਈ ਫਿਰਦੇ ਆ ਉਹ ਆਂਦੇ ਅੱਗੇ ਜਾਂਦੇ ਆ ਫੋਟੋਆਂ ਖਿਚਾ ਕੇ ਅੱਗੋਂ ਵਾਪਸ ਆ ਜਾਂਦੇ ਸਾਡੇ ਪਿੰਡ ਵਿੱਚ ਨਹੀਂ ਕੋਈ ਆ ਕੁਰਤਾ ਮਤਲਬ ਕੁਰਤਾ ਪਜਾਮਾ ਆਪਣਾ ਗਿੱਲਾ ਨਹੀਂ ਹੋਣ ਦਿੰਦੇ ਜੀ ਗੱਡੀ ਤਾਂ ਥੱਲੇ ਉਤਰਦੇ ਹੀ ਨਹੀਂ ਸਰ ਗੱਡੀ ਤਾਂ ਨਹੀਂ ਥੱਲੇ ਸ਼ੀਸ਼ਾ ਵੀ ਨਹੀਂ ਲਾਉਂਦੇ ਥੱਲੇ ਵਿੱਚੋਂ ਇਦਾਂ ਬਾਏ ਬਾਏ ਕਰਕੇ ਚਲ ਜਾਂਦੇ ਆ ਸਰ ਨਾਲੇ ਤਾਂ ਘੱਤਰੀ ਵਾਲ ਆਇਆ ਜੇ ਕੱਲ ਇੱਥੋਂ ਗੁਰਜੀਤ ਸਿੰਘ ਔਜਲਾ ਗਿਆ ਜੇ ਐਮਪੀ ਸਰ ਉਹ ਵੀ ਅਸੀਂ ਸੜਕ ਤੇ ਖੜੇ ਸੀ ਆ ਸਾਰਾ ਪਿੰਡ ਖੜਾ ਸੀ ਆਪਣਾ ਪਾਣੀ ਦਾ ਨਿਕਾਸ ਕਰ ਰੇ ਸੀ ਮਤਲਬ ਪੁਲੀਆਂ ਵਗੈਰਾ ਖੜੇ ਸੀ ਤੇ ਉਹ ਮਤਲਬ ਗੱਡੀ ਨਹੀਂ ਖੜਾ ਰਹੀ ਉਹਨਾਂ ਪੁੱਛਿਆ ਨਹੀਂ ਵੀ ਤੁਹਾਨੂੰ ਕਿ ਪਿੰਡ ਦੇ ਵਿੱਚ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ ਜਾਂ ਕਿੱਦਾਂ ਰਹਿ ਰਹੇ ਜੇ ਕਿੱਦਾਂ ਜੀ ਕਿਸੇ ਨੇ ਪੁੱਛਿਆ ਨਹੀਂ ਉਹ ਹੱਥ ਖੜਾ ਕਰਕੇ ਇਦਾਂ ਚਲ ਜਾਂਦੇ ਜੀ ਬਸ ਬਾਏ ਬਾਏ ਕਰਕੇ ਚਲ ਜਾਂਦੇ ਜੀ ਤੁਸੀਂ ਤਾਂ ਬੋਟਾ ਲੈਣਗੇ ਜਦੋਂ ਬੋਟਾ ਲੈਣੀ ਉਹਦੋਂ ਆਉਂਦੇ ਆ ਤੈ ਪੈਂਦੇ ਆ ਪੈਰਾਂ ਨੂੰ ਹੱਥ ਲਾਉਣ ਬੀਬੀ ਜੀ ਉਹਦੋਂ ਤਾਂ ਤੁਹਾਨੂੰ ਮਾਤਾ ਜੀ ਮਾਤਾ ਹੀ ਕਰਦੇ ਹਾਂ ਹਾਂ ਜੀ ਉਹਦੋਂ ਪੈਰਾਂ ਨੂੰ ਹੱਥ ਲਾਉਂਦੇ ਆ ਵੀ ਆਹ ਤੁਹਾਨੂੰ ਬੋਟਾ ਦੋ ਤੁਹਾਨੂੰ ਆਹ ਕਰਾਂਗੇ ਤੁਹਾਨੂੰ ਆਹ ਸਹੂਲਤ ਦਾਂਗੇ ਤੁਹਾਨੂੰ ਆਹ ਦਾਂਗੇ ਮੁੜ ਕੇ ਕੱਖ ਵੀ ਨਹੀਂ ਦਿੰਦੇ ਫਿਰ ਤੁਸੀਂ ਵੀ ਪਿੰਡਾਂ ਵਾਲੇ ਕਹਿ ਦਿਓ ਵੀ ਖੜਾ ਤੁਸੀਂ ਆਏ ਨਹੀਂ ਹੁਣ ਆਈ ਹੋਣਾ ਬਸ ਪਿੰਡ ਗਾਂ ਇਤਰਾ ਹੀ ਹੋਣਾ ਵਾ ਗਾਂ ਫਿਰ ਨਹੀਂ ਪੈਣੀਆਂ ਬੋਟਾ ਬੋਟਾ ਤੇ ਸਾਡੇ ਲੋਕਾਂ ਦੀਆਂ ਜ਼ਿਆਦਾ ਵਾ ਬਾਕੀ ਜਿਹੜੇ ਵੱਡੇ ਲੋਕ ਉਹਨਾਂ ਨੇ ਤਾਂ ਬੱਚੇ ਵੀ ਬਾਹਰ ਕੱਲੇ ਆ 1 1 2 2 ਬੋਟਾ ਤੇ ਬੋਟਾ ਤੇ ਹਾਡੀਆਂ ਹੀ ਆ ਸਾਡੇ ਬੱਚਿਆਂ ਦੀਆਂ ਸਾਡੀਆਂ ਜੋ ਬੋਟਾ ਵਾ ਦੂ ਇਤਰਾ ਪਾਡੇ ਲੋਕਾਂ ਦੇ ਬੋਟਾ ਨਾਲ ਹੁੰਦੇ ਨੇ ਉਸ ਤਰ੍ਹਾਂ ਕਿੱਥੇ ਆਹ ਸਾਡੀਆਂ ਨਾ ਬੋਟਾ ਪੰਜ ਬੰਜਨ ਤੇ ਗੱਲ ਕਰਿਓ ਹਾਂਜੀ ਭਾਈ ਜੀ ਗੱਲ ਤੁਸੀਂ ਕਹਿ ਰਹੇ ਹੋ ਵੀ ਬਾਹਰੋਂ ਲੋਕ ਆਂਦੇ ਆ ਬਸ ਐਦਾਂ ਹੱਤ ਕੁਮਾ ਕੇ ਨਿਕਲ ਜਾਂਦੇ ਨੇ ਤਾਂ ਜਿਹੜੇ ਨੇ ਵਾ ਐਦਾਂ ਹੀ ਰਸਦ ਰੂ ਪਾਣੀ ਕੁਛ ਵੀ ਨਹੀਂ ਪੁੱਛਦੇ ਵੀ ਨਹੀਂ ਕੁਛ ਨਹੀਂ ਪੁੱਛਿਆ ਸਰ ਸਾਡੇ ਸਾਰੇ ਕੋਠੇ ਦੇ ਨੀਅ ਬੈ ਗਏ ਆ ਕੰਧ ਵੇਖ ਲਓ ਬੈ ਗੀਆਂ ਚਾਰਾ ਵੀ ਗਾਈਆਂ ਦਾ ਖਰਾਬ ਹੋ ਗਿਆ ਨੀਆਂ ਤੱਕ ਬੈ ਹੀ ਨਹੀਂ ਆ ਜੀ ਸਰ ਵੇਖੋ ਜੀ ਉਹ ਵੇਖੋ ਸਰ ਬਿਆਜ ਹੀ ਪੈਸੇ ਚੁੱਕ ਚੁੱਕ ਸਰ ਹੁਣ ਤੇ ਕੰਮਕਾਰ ਵੀ ਨਹੀਂ ਹੈਗਾ ਸਰ ਕੋਈ ਤੁਹਾਨੂੰ ਪਤਾ ਹੀ ਆ ਪਾਣੀ ਕਿੰਨਾ ਵਾ ਬਾਜ਼ਾਰ ਤੇ ਜਾ ਨਹੀਂ ਜਾਂਦਾ ਕਿਸੇ ਕੰਮਕਾਰ ਇਹ ਖੇਤ ਸੀ ਇਹ ਸਾਰੇ ਜੀ ਸਰ ਜੇ ਖੇਤ ਆ ਉਹ ਛੜਕਦੇ ਹੋਵੇ ਛੜਕਦੇ ਵੀ 4-4 ਫੁੱਟ 3-3 ਫੁੱਟ ਪਾਣੀ ਆ ਤੁਹਾਨੂੰ ਪਤਾ ਤੁਸੀਂ ਨੰਗੇ ਹੀ ਆਏ ਜੀ ਹੂੰ ਬਾਕੀ ਸਾਰਾ ਸਾਰ ਖੇਤ ਆ ਖੇਤ ਹੀ ਆ ਸਾਰੇ ਡੁੱਬੇ ਪਏ ਆ ਆ ਸਾਡੇ ਲਾਗੇ ਛੱਪੜ ਆ ਬੱਚਿਆਂ ਦੇ ਬੱਚੇ ਇੱਥੇ ਤੁਰੇ ਫਿਰਦੇ ਆ ਸਰ ਤੁਹਾਨੂੰ ਪਤਾ ਕੋਈ ਕੱਖ ਮਤਲਬ ਸੱਪ ਵਗੈਰਾ ਆ ਜ ਨਹੀਂ ਲੱਗਦਾ ਵੀ ਇਹ ਪਿੰਡ ਜਮਾਈ ਟੁੱਟ ਹੀ ਗਿਆ ਜੀ ਸਰ ਸਾਰਾ ਪਿੰਡ ਸਾਰਾ ਚਪੇੜ ਦੇ ਵਿੱਚ ਆ ਜੀ ਪਾਣੀ ਦੇ ਵਿੱਚ 400 ਤੋਂ ਹੀ ਟੁੱਟ ਗਿਆ ਪੰਜਾਬ ਤੋਂ ਹੀ ਟੁੱਟ ਗਿਆ ਜੀ ਸਰ ਜੀ ਸਰ ਕੋਈ ਇੱਥੇ ਸਰ ਹੈਲਪ ਦੀ ਮਤਲਬ ਕਿਸੇ ਨੇ ਸਾਨੂੰ ਉਹ ਨਹੀਂ ਕੀਤੀ ਅਪੀਲ ਨਹੀਂ ਕੀਤੀ ਹੈਗੀ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਸਾਨੂੰ ਮੰਤਰੀ ਨੇ ਪੰਜਾਬ ਦੇ ਹਾਲਾਤ ਕੀ ਆ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਆ ਅਜ ਨਾਲੇ ਅਜ ਪਹੁੰਚੇ ਸੀਗੇ ਤਾਂ ਉਸ ਦੇ ਵਿੱਚ ਹੀ ਇਹ ਹਾਲਾਤ ਤੁਹਾਡੇ ਨਾਲ ਸਾਂਝੀ ਕੀਤੇ ਇੱਕ ਵਾਰੀ ਫੇਰ ਤੋਂ ਦਿਖਾ ਦਿੰਦੇ ਆ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਹ ਖੇਤ ਸੀ ਦੇਖ ਸਕਦੇ ਹੋ ਪਾਣੀ ਕਿਸ ਤਰੀਕੇ ਨਾਲ ਦਰਿਆ ਦਾ ਇੱਥੇ ਆ ਚੁੱਕਾ ਹੋਇਆ ਤੇ ਇਹ ਰਾਵੀ ਦਾ ਕਹਿਰ ਹੈ ਜਿਹੜਾ ਇਹਨਾਂ ਨੂੰ ਭੁਗਤਣਾ ਪੈ ਰਿਹਾ ਦੇਖ ਸਕਦੇ ਹੋ ਤਸਵੀਰਾਂ ਵੀ ਕਿਸ ਤਰੀਕੇ ਨਾਲ ਇਹਨਾਂ ਦੇ ਹਾਲਾਤ ਹੋਏ ਨੇ ਪਾਣੀ ਜਿਹੜਾ ਇੱਥੇ 4-4 ਫੁੱਟ ਹੋ ਚੁੱਕਾ ਹੋਇਆ ਤੇ ਕਈ ਪਾਸੇ ਤਾਂ ਅਸੀਂ ਜਾਵਨਿਸ ਦੇ ਕਈ ਪਿੰਡਾਂ ਦੇ ਵਿੱਚ ਤਾਂ ਪਾਣੀ ਇੰਨਾ ਕੋ ਵਾ ਚੁੱਕਾ ਹੋਇਆ ਵੀ ਉੱਥੇ ਜਾਣਾ ਵੀ ਬਹੁਤ ਔਖਾ ਹੋ ਚੁੱਕਾ ਹੋਇਆ ਤੇ ਇਹ ਪਿੰਡ ਤਾਂ ਪੂਰਾ ਹੀ ਇੱਕ ਤਰੀਕੇ ਨਾਲ ਇੱਥੋਂ ਟੁੱਟ ਚੁੱਕਾ ਆਇਆ ਜਨਾਲੇ ਤੋਂ ਟੁੱਟ ਚੁੱਕਾ ਆਇਆ ਭਾਈ ਜੀ ਤੁਸੀਂ ਕੋਈ ਗੱਲ ਕਹਿ ਰਹੇ ਸੀ ਭਾਈ ਇਹ ਕਹਿਣਾ ਚਾਹੁੰਦੇ ਆ ਵੀ ਪੁੱਤ بارش ਹੋਂਦੀ ਆ ਸਾਡੇ ਘਰਾਂ ਦੀਆਂ ਛੱਤਾਂ ਵੀ ਕੱਚੀਆਂ ਬਹੁਤ ਚੁੰਡੀਆਂ ਵਾਂ ਤੇ ਹੁਣ ਸਾਜੀ ਕਰ ਵੀ ਨਹੀਂ ਸਕਦੇ ਕੋਈ ਨਾ ਤਰਪਾਲ ਦਾ ਨਾ ਕੋਈ ਲੈਣ ਦਾ ਸਾਥ ਪੈਂਦੀ ਹੈ ਇੱਕ ਵਾਰੀ ਡਰਤਾ ਲੱਗਦਾ ਹੋਣਾ ਹਾਂ ਜੀ ਜੀ ਡਾਲ ਲਾਦਾ ਫਿਰ ਚਾਰ ਵਸ ਸ਼ਤਾ ਚੋਂ ਡੀਆਂ ਵਾ ਸ਼ਤ ਡੇਗ ਵੀ ਸਕਦੀ ਆ ਤੇ ਮੁਸ਼ਕਲ ਵਿੱਚ ਅਸੀਂ ਕਰ ਵੀ ਕੀ ਸਕਦੇ ਹੁਣ ਇਸ ਟਾਈਮ ਤੇ ਜੇ ਬਾਅਦ ਸਿ ਜ਼ਿਆਦਾ ਜੇ ਤੇ ਤਰਪਾਲਾਂ ਵੀ ਸਾਡੇ ਕੋਲ ਨਹੀਂ ਆ ਹੁਣ ਪੈਸਾ ਹੁੰਦਾ ਫਿਰ ਇੱਕਦਮ ਤੇ ਮੁਸ਼ਕਲ ਪੈ ਗਈ ਪੈਸਾ ਵੀ ਨਹੀਂ ਜਦੋਂ ਅੱਬੀ ਅਬੀ ਖਰੀਦ ਸਕਦੇ ਆ ਰਾਸ਼ਨ ਵੀ ਸਾਡੇ ਕੋਲ ਨਹੀਂ ਆ ਰਾਸ਼ਨ ਸਾਮਕ ਨਹੀਂ ਰੱਖਿਆ ਹੈ ਰਾਸ਼ਨ ਇੱਕਦਮ ਤੁਹਾਨੂੰ ਬੜਾ ਗਰੀਬ ਘਾਰ ਆ ਕਿੱਥੋਂ ਕਰ ਸਕਦੇ ਆ ਰਾਸ਼ਨ ਪਾਣੀ ਦਾ ਖਰਾਬ ਹੋਏ ਨੇ ਸਭਰੇ ਚੋਂ ਦੇ ਚਾਰ ਦਿਨ ਹੋ ਗਏ ਮੀਂਹ ਪੈਣ ਦਾ ਪੰਜ ਦਿਨ ਤੇ ਕੰਮ ਤੇ ਜਾ ਨਹੀਂ ਜਾਣ ਰਿਹਾ ਹਾਂਜੀ ਬਹੁਤ ਮੁਸ਼ਕਲ ਆਈ ਸਾਨੂੰ ਸਾਹਿਬ ਦੇਖ ਸਕਦੇ ਹੋ ਇਹਨਾਂ ਨਾਲ ਗੱਲਬਾਤ ਕੀਤੀ ਆ ਵੀ ਐਸਐਲ ਦੇ ਵਿੱਚ ਹਾਲਾਤ ਕੀ ਆ ਤੇ ਇਸੇ ਤਰੀਕੇ ਨਾਲ ਤੁਹਾਡੇ ਨਾਲ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਅਸੀਂ ਸਾਂਝੇ ਕਰਦੇ ਰਾਵਾਂ ਸਾਂਝੇ ਕਰਦੇ ਰਾਵਾਂਗੇ ਤੇ ਦਿਖਾਵਾਂਗੇ ਵੀ ਜਿੱਥੇ-ਜਿੱਥੇ ਪੋਲੀਟਿਸ਼ੀਅਨਸ ਆਂਦੇ ਆ ਜਿੱਥੇ ਜਿੱਥੇ ਸਰਕਾਰ ਆਂਦੀ ਆ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ ਚਿੱਟਾ ਕੁੜਤਾ ਪਜਾਮਾ ਪਾ ਕੇ ਜਿਹੜੇ ਆ ਉਹ ਚਲੇ ਜਾਂਦੇ ਆ ਪਰ ਬਾਅਦ ਚ ਹਾਲਾਤ ਕੀ ਹੁੰਦੇ ਉੱਥੇ ਵੀਐਸਐਲ ਦੇ ਵਿੱਚ ਗਰਾਊਂਡ ਰਿਐਲਿਟੀ ਕੀ ਆ ਉਹ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਦਾ ਰਹਾਂਗੇ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਰਜੋਤ ਸਿੰਘ ਪੰਜਾਬ ਦੇ ਵਿੱਚ ਹੜ ਆ ਚੁੱਕੇ ਹੋਏ ਆ ਅਜਨਾਲਾ ਇਸ ਸਮੇ ਪੂਰਾ ਪਰ ਚੁੱਕਾ ਹਿਆ ਅਜਨਾਲੇ ਦੇ ਵਿੱਚ ਹੜ ਇਸ ਤਰੀਕੇ ਨਾਲ ਆਇਆ ਅਜਨਾਲੇ ਦੇ ਪਿੰਡ ਗਰਾਲਾ ਦੇ ਵਿੱਚ ਮੌਜੂਦ ਆ ਤਸਵੀਰਾਂ ਤਾਂ ਦਿਖਾ ਦਿੰਦੇ ਆ ਇਹ ਪੂਰਾ ਦਾ ਪੂਰਾ ਪਿੰਡ ਜਿਹੜਾ ਹੈ ਉਹ ਡੁੱਬ ਗਿਆ ਹੋਇਆ ਪਾਣੀ ਇਹ ਪਿੰਡ ਦੇ ਵਿੱਚ ਇੱਥੇ ਨਹੀਂ ਆ ਇਸ ਤੋਂ ਵੀ ਅੱਗੇ ਜਿਹੜਾ ਹੈ ਵੱਧ ਦਾ ਲੋਕਾਂ ਦੀਆਂ ਜਿਹੜੀਆਂ ਕੰਧਾਂ ਨੇ ਉਹ ਤੱਕ ਜਿਹੜੀਆਂ ਡਿਗਨੀਆਂ ਸ਼ੁਰੂ ਹੋ ਗਈਆਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ ਪੁੱਛਦੇ ਆ ਵੀ ਕੀ ਹਾਲਾਤ ਨੇ ਪਿੰਡ ਦੇ ਇਹ ਪਾਣੀ ਕਦੋਂ ਆਇਆ ਇਹ ਕੱਲ ਆਇਆ ਸਾਰਾ ਇਹ ਵੀਰ ਜੀ ਦੋ ਚਾਰ ਦਿਨ ਹੋ ਗਏ ਆ ਪਾਣੀ ਇੱਥੇ ਐਡੇ ਮੌਜੂਦ ਹੈ ਪਾਣੀ ਬਹੁਤ ਜ਼ਿਆਦਾ ਵੀਰ ਨੇ ਹਾਲਾਤ ਕੀ ਆ ਬਹੁਤ ਮਾੜੇ ਵੀਰ ਜੀ ਪਿੰਡ ਦੇ ਹਾਲਾਤ ਕੋਈ ਅਜੇ ਤੱਕ ਕੋਈ ਸੀਆ ਸਰਕਾਰ ਵੱਲੋਂ ਕੋਈ ਵੀ ਨਮਾਇਦਾ ਇੱਥੇ ਨਹੀਂ ਪਹੁੰਚਿਆ ਵੀਰ ਜੀ ਹਾਂਜੀ ਹਾਂਜੀ ਬਹੁਤ ਮੁਸ਼ਕਲਾਂ ਵਧੀਆਂ ਪੈਂਡੀਆਂ ਕੋਈ ਦਰਸ਼ਨ ਵਾਲਾ ਨਹੀਂ ਕੋਈ ਬਹੁਤ ਮਜਬੂਰ ਬੈਠੇ ਨੇ ਲੋਕ ਵੀਰ ਜੀ ਹਾਂਜੀ ਹਾਂਜੀ ਘਰਾਂ ਦੇ ਕੀ ਹਾਲਾਤ ਨੇ ਘਰਾਂ ਦੇ ਬਹੁਤ ਮਾੜੇ ਹਾਲਾਤ ਹੈ ਵੀਰ ਜੀ ਆ ਵੇਖ ਲਓ ਪਾਣੀ ਇੱਧਰ ਮੰਨ ਲਓ ਕੈਮਰਾ ਪਾਣੀ ਵੜੇ ਨਾ ਅੰਦਰ ਵੀ ਵੀਰ ਜੀ ਪਾਣੀ ਵੜੇ ਆ ਦੇਖ ਸਕਦੇ ਹੋ ਵੀ ਅਬ ਘਰ ਦੇ ਹਾਲਾਤ ਨੇ ਲੋਕੀ ਜਿਹੜੇ ਆ ਲੋਕੀ ਲੋਕੀ ਘਰਾਂ ਦੇ ਉੱਪਰ ਤੱਕ ਇਹਤੇ ਕਈ ਚੜ ਚੁੱਕੇ ਹੋਏ ਨੇ ਗੱਲਬਾਤ ਕਰਦੇ ਆ ਆ ਘਰ ਜਿਹੜਾ ਮੌਜੂਦ ਹੈ ਇੱਥੇ ਗੱਲਬਾਤ ਕਰਦੇ ਆ ਮਾਤਾ ਜੀ ਅ ਰਹਿਣ ਵਸੇਰਾ ਦਾ ਔਖਾ ਹੋ ਗਿਆ ਤੁਹਾਡਾ ਤਾਂ ਹਾਂਜੀ ਬੜਾ ਔਖਾ ਜੇ ਹਾਂ ਬੱਚੇ ਬੜੇ ਵਿਚਾਰੇ ਉਤਰਲੇ ਲੈ ਜਾਂਦੇ ਜੇ ਤੇ ਆਵੇ ਰੋਕਾਂ ਲਾਈਆਂ ਵੀ ਕੋਈ ਛੱਪ ਸੁਣ ਪੀਣਾ ਆਣ ਕੇ ਨਾਣਿਆਂ ਨੂੰ ਡੰਗ ਡੁੰਗ ਮਾਰ ਜਾਵੇ ਤੇ ਆਵੇ ਰੋਕਾਂ ਲਾਈਆਂ ਜੀ ਬੂਹੇ ਗਾੜੀ ਫਰ ਸਾਰੇ ਅੰਦਰੋਂ ਪਾਟ ਗਏ ਜੇ ਹੂੰ ਤੇ ਕੋਈ ਹਾਲ ਨਹੀਂ ਸਮਾਨ ਆ ਵੇ ਅੱਦ ਵਿੱਚ ਕੰਦਾ ਨੇ ਕੀ ਹਾਲਤ ਕੰਦਾ ਪਾਟੀਆਂ ਜੀ ਕੰਦਾ ਪਾਟੀਆਂ ਹਾਂਜੀ ਫਰਸ਼ ਵੀ ਬਹਿ ਗਏ ਜੀ ਬਾਥਰੂਮ ਬਹਿ ਗਏ ਆ ਹਾਂ ਬੜਾ ਤੰਗੀ ਬੜੀ ਜੇ ਫਰਸ਼ ਬਹਿ ਗਏ ਆ ਤੁਹਾਡੇ ਹਾਂਜੀ ਉਹ ਬਾਥਰੂਮ ਸਾਰਾ ਬਹਿ ਗਿਆ ਜੀ ਹਾਂ ਅੰਦਰ ਵੀ ਅੰਦਰ ਵੀ ਬੈਠੇ ਹਜੇ ਪਾਣੀ ਪੀ ਪੇ ਕੇ ਅੰਦਰ ਵੀ ਬੈਠੇ ਨਾ ਇਹ ਘਰ ਦੇ ਤੁਹਾਨੂੰ ਹਾਲਾਤ ਦਿਖਾਣੇ ਆ ਇਹ ਗੱਲ ਕਹੀ ਜਾ ਰਹੀ ਹੈ ਵੀ ਫਰਸ਼ ਜਿਹੜੇ ਨੇ ਉਹ ਵੀ ਤੱਕ ਇੱਥੇ ਬੈਠ ਚੁੱਕੇ ਹੋਏ ਨੇ ਤੇ ਹੁਣ ਜ਼ਰੂਰ ਹਾਲਾਤ ਦਿਖਾਣੇ ਆ ਅੰਦਰੋਂ ਵੀ ਘਰ ਦੇ ਹਾਲਾਤ ਕੀ ਆ ਆ ਦੇਖ ਸਕਦੇ ਹੋ ਆ ਹਾਲਾਤ ਦੇਖੋ ਤੁਸੀਂ ਵਿਕੇਸ ਹਿਸਾਬ ਨਾਲ ਇੱਥੇ ਫਰਸ਼ ਜਿਹੜੇ ਨੇ ਵੇਚ ਕੀ ਹੋਏ ਆ ਮਤਲਬ ਇਹਨਾਂ ਨੂੰ ਇਸੇ ਸਮੇਂ ਇਹ ਡਰ ਸਤਾ ਰਿਹਾ ਵੀ ਕਿੱਥੇ ਸਾਡਾ ਜਿਹੜਾ ਪੂਰਾ ਦਾ ਪੂਰਾ ਘਰ ਆ ਉਹ ਹੜ੍ਹ ਦੇ ਨਾਲ ਵਹਿ ਨਾ ਜਾਵੇ ਢਹਿ ਨਾ ਜਾਵੇ ਇਹਨਾਂ ਨੂੰ ਇਸ ਸਮੇਂ ਹੀ ਡਰ ਹੈ ਪਰਿਵਾਰ ਨਾਲ ਗੱਲਬਾਤ ਕਰਦੇ ਆ ਪਹਿਲਾਂ ਤੁਸੀਂ ਦੇਖ ਲਿਆ ਕਿ ਕਿਸ ਤਰੀਕੇ ਨਾਲ ਹਾਲਾਤ ਹੋ ਚੁੱਕੇ ਨੇ ਫਰਸ਼ ਤੱਕ ਜਿਹੜੇ ਇੱਥੇ ਪਟਣ ਲੱਗ ਪਏ ਨੇ ਇਹਨਾਂ ਨੂੰ ਐ ਲੱਗਦਾ ਪਿਆ ਵੀ ਘਾਰ ਕਿੱਥੇ ਇਹਨਾਂ ਦਾ ਜਿਹੜਾ ਉਹ ਟੈ ਹੀ ਨਾ ਜਾਵੇ ਇਹ ਸਭ ਕੁਝ ਕਦੋਂ ਹੋਣਾ ਸ਼ੁਰੂ ਹੋਇਆ ਇਹ ਸਿਰ ਦੋ ਤਿੰਨ ਦਿਨ ਹੋ ਚੁੱਕੇ ਆ ਜਿਹੜਾ ਕਿ ਕੰਦਰ ਦੇ ਨਾਲ ਪਾਣੀ ਲੱਗਾ ਛਪੜਦਾ ਤੋਂ ਦੇ ਕਾਰਨ ਜਿਹੜੀ ਸਲਾਬ ਆਈ ਆ ਫਰਸ਼ ਵੀ ਜਿਹੜੇ ਬੈਠ ਗਏ ਹਾਂਜੀ ਕੋਈ ਮਦਦ ਹੋਈ ਤੁਹਾਡੀ ਵਾਲੇ ਤਾਂ ਅਜੇ ਤੱਕ ਤੋਂ ਕੋਈ ਮਦਦ ਹੋਈ ਨਹੀਂ ਆ ਪਹੁੰਚਣ ਕੋਈ ਤੱਕ ਨਹੀਂ ਪਹੁੰਚਿਆਗਾ ਵੀ ਔਰ ਐਮਰਜੈਂਸੀ ਜਦੋਂ ਕੱਲ ਨਾਈਟ ਦੇ ਵਿੱਚ ਆਪਾਂ نیچے ਆਏ ਸੀ ਕਿ ਛੱਤੋਂ ਤਾਂ ਜਿਹੜਾ ਫਰਸ਼ ਉੱਤੋਂ ਸ਼ੁਰੂ ਹੋ ਗਿਆ ਸੀਗਾ ਹੁਣ ਐਮਰਜੈਂਸੀ ਜਦੋਂ ਅਸੀਂ ਦੇਖਿਆ ਤੇ ਜਕਦਮ ਸਮਾਨ ਫੇਰ ਕੱਢਿਆ ਆਪਾਂ ਤੇ ਸਾਰੀ ਮਤਲਬ ਕਿ ਫਰਸ਼ੇ ਟੁੱਟ ਚੁੱਕੀ ਔਰ ਦੂਸਰੇ ਰੂਮ ਦੇ ਸਾਡੀ ਸਾਰੀ ਫਰਸ਼ ਟੁੱਟ ਚੁੱਕੀ ਫਿੱਛਾ ਮੈਂ ਦੇਖ ਰਿਆ ਸੀ ਘਰ ਦੇ ਵਿੱਚ ਉਹ ਥੱਲੇ ਰਹਿ ਵੀ ਨਹੀਂ ਰਹੇ ਉੱਪਰ ਹੀ ਚਲੇ ਗਏ ਨੇ ਹਾਂਜੀ ਆਪਾਂ ਵੀ ਉੱਪਰ ਹੀ ਲੇਕਿਨ ਸਾਨੂੰ ਉੱਪਰ ਤੋਂ ਵੀ ਇਹ ਡਰਿਆ ਕਿ ਕੰਦਰਜ ਤਰੇ ਨਾ ਚੁਕੀਆਂ ਔਰ ਲੈਂਟਰ ਦਾ ਵੀ ਸਵੇ ਭਰੋਸਾ ਨਹੀਂ ਕਰ ਸਕਦੇ ਅਸੀਂ ਔਰ ਛੋਟੇ ਛੋਟੇ ਬੱਚੇ ਨੇ ਸਾਡੇ ਨਾਲ ਬਸ ਕਾਫੀ ਟੈਨਸ਼ਨ ਦੇ ਵਿੱਚ ਆ ਕਿ ਪਤਾ ਨਹੀਂ ਹੈਗਾ ਵੀ ਕਿਸ ਮਾਹੌਲ ਤੇ ਕਿ ਕਦੋਂ ਕੋਈ ਸਮਾਪਨ ਜੇ ਮਾਦਾ ਹੀ ਕਦੇ ਇਹੋ ਜਿਹੇ ਹਾਲਾਤ ਹੋਏ ਨੇ ਪਹਿਲਾਂ ਇੱਥੇ ਕਦੇ ਪਾਣੀ ਇਸ ਤਰੀਕੇ ਨਾਲ ਆਇਆ ਜਦੋਂ ਦੇ ਆ ਪਾਏ ਜਪਾਜੀ ਹੁਣੋਂ ਤੱਕ ਨਹੀਂ ਆਇਆ 2023 ਦੇ ਵਿੱਚ ਨਹੀਂ ਆਇਆ ਸੀ ਨਹੀਂ ਜੀ ਪਹਿਲਾ ਚਾਂਸ ਸੀ ਪਹਿਲਾ ਚਾਂਸ ਪਹਿਲਾ ਚਾਂਸ ਪਹਿਲਾ ਚਾਂਸ ਆ ਮਤਲਬ ਇੱਥੇ ਪਾਣੀ ਕਦੇ ਇਦਾਂ ਨਹੀਂ ਆਇਆ ਇਹ ਲਿਹੜ ਪਹਿਲੀ ਵਾਰ ਆਇਆ ਹੈ ਔਰ ਇਹ ਬੜਾ ਗੰਭੀਰ ਹੈ ਸਾਡੇ ਲਈ ਮਤਲਬ ਕਿ ਰਾਤ ਅਹੀ ਬੜੀ ਔਖੀ ਕੱਢੀ ਹੈ ਔਰ ਅਸੀਂ ਸੱਤ ਦੇ ਰਹਿ ਕੇ ਗੁਜ਼ਾਰੀ ਆ ਔਰ ਸਾਨੂੰ ਇਹ ਵੀ ਡਰ ਸੀਗਾ ਕਿ ਬਾਹਰੋਂ ਜਿਹੜਾ ਪਾਣੀ ਅੰਦਰ ਨਾ ਆ ਜਾਵੇ ਔਰ ਚਲੋ ਉਹ ਡਰ ਤੋਂ ਅਸੀਂ ਲੈ ਕੇ ਤੇ ਰਾਤ ਸੁੱਤੇ ਔਰ ਥੱਲੇ ਵੇਖਿਆ ਤੇ ਸਵੇਰ ਨੂੰ ਜਿਹੜੇ ਫਰਸ਼ ਸਾਰੇ ਥੱਲੇ ਬੈਠੇ ਹੋਏ ਸੀ ਇਹ ਸਾਮਾਨ ਉਹ ਸਾਮਾਨ ਜਿਹੜਾ ਸਾਰਾ ਫਿਰ ਬਾਹਰ ਖਿੱਚ-ਖਿੱਚ ਕੇ ਸਾਮਾਨ ਕੱਢਿਆ ਔਰ ਸਾਈਡ ਤੇ ਲਗਾਇਆ ਆਪਾਂ ਵਿੱਚ ਦਸ ਗਿਆ ਸੀਗਾ ਬੈੱਡ ਸੀਗਾ ਦਿਵਾਨ ਬੈੱਡ ਲੱਗਾ ਸੀਗਾ ਸਾਈਡ ਦੇ ਵਿੱਚ ਪੂਰਾ ਧਸਿਆ ਗਿਆ ਸੀਗਾ ਵਿੱਚ ਔਰ ਬਾਹਰ ਕੱਢ-ਕੱਢ ਕੇ ਬੱਚਾ ਨੇ ਫਿਰ ਕੱਢਿਆ ਜੀ ਡਰ ਤਾਂ ਲੱਗਦਾ ਹਾਂ ਹਾਂ ਜੀ ਬਹੁਤ ਜ਼ਿਆਦਾ ਡਰ ਤੇ ਉੱਤੋਂ ਵੀ ਭਾਜੀ ਲੱਗਣ ਜਾਂ ਜਕੰਡਾ ਲਵੇ ਸਾਡੇ ਇਹ ਜੇ ਛੱਤਾਂ ਵਿੱਚ ਜਿਹੜੀਆਂ ਉੱਤੋਂ ਜਿਹੜੇ ਪੜੀਆਂ ਔਰ ਡਿਗਰੀਆਂ ਆ ਜਿਹੜੀਆਂ ਸਲਾਬ ਦੇ ਨਾਲ ਕੀ ਸਲਾਬ ਸਾਰੇ ਆਚਾਰ ਸ਼ਵੇਰੀ ਜਿਹੜੀ ਸਲਾਬ ਆ ਜਿਹੜਾ ਤੋਂ ਤੋਂ ਵੀ ਛੱਤ ਜਿਹੜੀ ਡਿੱਗ ਰਹੀ ਆ ਹੌਲੀ ਹੌਲੀ ਤੇ ਡਰਦਾ ਤੁਹਾਨੂੰ ਪਤਾ ਹੀ ਕਿ ਬੰਨਾ ਹੀ ਆ ਤਾਂ ਇਹ ਦੇਖ ਸਕਦੇ ਹੋ ਘਰ ਦੀ ਮਿੱਟੀ ਪੁੱਟ ਕੇ ਇਸ ਬਾਪੂ ਨੇ ਜਿਹੜਾ ਹੈ ਉਹ ਕਿਸੇ ਨਾ ਕਿਸੇ ਤਰੀਕੇ ਪਾਣੀ ਤੋਂ ਬਚਾ ਕਰਨ ਲਈ ਆਪਣੇ ਹੀ ਘਰ ਦਾ ਬੰਨ ਬਣਾਇਆ ਗੱਲਬਾਤ ਕਰਦੇ ਆ ਬਾਪੂ ਜੀ ਇਹ ਪਾਣੀ ਕਦੋਂ ਆਣਾ ਸ਼ੁਰੂ ਹੋਇਆ ਤੇ ਤੁਸੀਂ ਇਹ ਕਿਸ ਤਰੀਕੇ ਨਾਲ ਬੰਨ ਬਣਾਇਆ ਇਹ ਦੀ ਬੰਨ ਬਣਾਇਆ ਪਾਣੀ ਆਇਆ ਜੇ 9 ਵਜੇ ਨਾਲ ਪਾਣੀ ਭੰਡਾ ਪਿਆ ਮੁੜ ਕੇ 9 ਵਜੇ ਤੋਂ ਬਾਅਦ ਅਸੀਂ ਜਨਾਬ ਇੱਥੇ ਬੈਠ ਰਹੇ ਤਰੇਕਾਂ ਥੱਲੇ ਪਾਣੀ ਚੜੀ ਗਿਆ ਚੜੀ ਗਿਆ ਚੜੀ ਗਿਆ ਵਾ ਜਦੋਂ ਰਾਤ ਦੇ 6-7 ਵਜੇ ਆਣਾ ਉਦੋਂ ਪਾਣੀ ਫਿਰ ਸਾਨੂੰ ਪਤਾ ਲੱਗਾ ਵੀ ਇਹ ਚੜ ਜਾਣਾ ਸਾਡੇ ਅੰਦਰੀ ਪੈ ਜਾਣਾ ਸਾਡਾ ਮਾਲ ਡੰਗਰਿਆ ਭੁੱਖਾ ਮਰ ਜੂਗਾ ਬੱਚੇ ਨੇ ਕਿੱਧਰ ਜਾਣਗੇ ਅਸੀਂ ਫਿਰ ਜੀ ਪਿਆਣਿਆਂ ਨੇ ਤੋਵਾ ਮਾਰਨਾ ਚਾਲੂ ਕਰਤਾ ਕਰਕੇ ਤੇ ਅਸੀਂ ਫਿਰ ਮਿੱਟੀ ਪੋੜੇ ਭਰੇ ਜੇ ਫਿਰ ਤੂ ਤੂ ਕੇ ਤਾਂ ਆਪਾਂ ਉੱਤੇ ਸੁੱਟ ਕੇ ਤਾਂ ਲਾ ਕੇ ਤੇ ਫੇਰਾ ਨਾਲ ਅਗਲੇ ਬਨੇ ਤਰਪਾਨ ਲਾਈ ਜੇ ਤੇ ਜੇ ਇਹ ਸਰਕਾਰਾਂ ਨੇ ਉਹ ਜਦੋਂ ਆਉਂਦੀਆਂ ਨੇ ਉਹ ਰੋ ਆ ਦਿੰਦੀ ਹੈ ਉਹ ਕਰਾਂਗੇ ਜੇ ਕਰਾਂਗੇ ਤਾਂ ਹੁਣ ਸਾਡੀ ਕਿਸ ਨੇ ਬਾਤ ਨਹੀਂ ਗਈ ਪੁੱਛੀ ਜਨਾਬ ਆਣ ਕੇ ਜੇ ਅਸੀਂ ਪਿੰਡ ਦਾ ਸਰਪੰਚ ਬਣਾ ਬੈਨੇ ਆ ਉਹ ਉਹ ਵੀ ਆ ਦਿੰਦਾ ਮੈਂ ਇੱਥੇ ਕੱਖ ਵੀ ਨਹੀਂ ਹੋਇਆ ਦੱਸੋ ਅਸੀਂ ਕਿਹੜੇ ਬਨੇ ਚੱਲ ਜੀਏ ਹਾਂਜੀ ਬਹੁਤ ਮੁਸ਼ਕਲ ਵਾਲੀ ਗੱਲ ਆ ਚਾਰ ਸਵੇਰੇ ਪਾਣੀ ਫਿਰਨ ਦਿਆ ਜੇ ਇਹਨਾਂ ਦੀਆਂ ਫਸਲਾਂ ਬਾਹਰ ਹੋਣਗੀਆਂ ਤੇ ਸਾਨੂੰ ਵੀ ਕੋਈ ਥੋੜਾ ਬੋਧਾ ਮਿਲ ਜਾਊਗਾ ਤੇ ਜੇ ਇਹਨਾਂ ਦਾ ਨਾ ਕੁਝ ਹੋਇਆ ਤੇ ਅਹੀ ਤੇ ਭੁੱਖੇ ਮਰੇ ਮਰੇ ਸਾਡੀਆਂ ਕਿਹੜੀਆਂ ਜ਼ਮੀਨਾਂ ਨੇ ਹਾਂ ਕਾਰੋਬਾਰ ਜੇ ਸਾਡਾ ਕੋਈ ਕੰਮਕਾਰ ਚੱਲੇ ਤੇ ਸਾਨੂੰ ਕੋਈ ਬਾਹਰ ਕੋਈ ਮਿਹਨਤ ਮਿਲੇ ਖੇਤੀ ਨਾਲ ਹੀ ਹੈ ਖੇਤੀ ਆ ਮਿਹਨਤ ਕਰਕੇ ਵੇਖੋ ਜੀ ਮਿਹਨਤ ਮਜ਼ਦੂਰੀ ਆ ਮੇਨਤ ਮਜ਼ਦੂਰੀ ਕਰਾਂਗੇ ਇਹਨਾਂ ਦਾ ਬਾਹਰ ਹੋਵੇਗਾ ਜ਼ਿੰਮੇਵਾਰਤਾ ਤੇ ਅਸੀਂ ਲਾਵਾਂਗੇ ਕਮਾ ਕੇ ਅਸੀਂ ਕਿੱਥੋਂ ਲਿਆ ਕੇ ਖਾਣਾ ਵਾ ਜੇ ਇਹਨਾਂ ਦੇ ਨਾਲ ਬਾਹਰ ਹੋਇਆ ਤੇ ਪਰ ਸਾਡਾ ਕੋਈ ਨਾ ਕੋਈ ਤੇ ਥੋੜਾ ਬੋਤਾ ਕੰਮ ਨਾ ਬੰਦ ਹੋਇਆ ਕੋਈ ਬੰਦ ਹੋ ਗਿਆ ਚਾਰ ਦਿਨ ਤੇ ਪਾਣੀ ਦੀ ਦਿਹਾੜੀ ਕਿੱਥੇ ਜਾਊ ਬੰਦਾ ਕੋਈ ਕੋਈ ਕਮਾਵੇ ਲਾਉਗਾ ਤੇ ਬੱਚਾ ਰੋਸ਼ਨ ਦਾਗੇ ਤੇ ਜਾਈਏ ਕਿਧਰੋਂ ਦੀ ਜਿਕੇ ਕੋਕ ਚਾਰ ਕੋਈ ਕੋਈ 500 500 400 ਅੱਜਾ ਸੋਦੇ ਵਾ ਤੇ ਨਹੀਂ ਜਾਵਨੀ ਆਪੋ ਸਕਦੇ ਨਾ ਤੁਹਾਡੇ ਸਾਹਮਣੇ ਪਾਣੇ ਬਹੁਤ ਜ਼ੋਰ ਚ ਸੌਦਾ ਜਿਹੜਾ ਦਹਾਂ ਦੀ ਚੀਜ਼ ਏ ਉਹ ਨਾਲੇ ਤੋਂ 20 ਦੀ ਹੀ ਲਿਆ ਕੇ ਤੇ ਸਾਡੇ ਕੋਲ ਜਿਹੜੇ ਆ ਗਏ ਨਹੀਂ ਖਰਚ ਬੈਠੇ ਹੁਣ ਅਸੀਂ ਕਿੱਧਰ ਜਾਣਾ ਜੋ ਰੱਬ ਦੀ ਮਰਜ਼ੀ ਕੁਝ ਨਹੀਂ ਗਿਆ ਤੇ ਪੱਲ ਕਹੜੇਗਾ ਸਭ ਇਹ ਕਿਹਾ ਪਿਆ ਮਾਰੇ ਵੀ ਕੋਈ ਐ ਤ ਤਕੜੇ ਵੀ ਕੋਈ ਐ ਇਹ ਬਾਏ ਨੇ ਫਰਾਂ ਮਾਰਦਾ ਤੇ ਕਿੱਧਰ ਨੂੰ ਜਾਈਏ ਕੋਈ ਮੰਤਰੀ ਨਹੀਂ ਕੋਈ ਸੰਤਰੀ ਨਹੀਂ ਅੱਧਾ ਕੋਈ ਗੇਰ ਬਾਤ ਨੂੰ ਪੁੱਛਦਾ ਕੋਈ ਆਪਣੀ ਵਜਦਾ ਕੋਈ ਬਾਤ ਨਹੀਂ ਪੁੱਛਦਾ ਕੋਈ ਆਇਆ ਨਹੀਂ ਪੁੱਛਣ ਦੀਸ ਜਿਹਨੂੰ ਬਟਾਉਂਦੀ ਆਂ ਤਾ ਉਹਨਾਂ ਦੇ ਭਾਜੀ ਉਹਨਾਂ ਦੇ ਚੀਚੀ ਕਰਦੇ ਆ ਉਹਨਾਂ ਦੇ ਸਭ ਕੁਝ ਕਰਾਂਗੇ ਮੁੜ ਕੇ ਜਦੋਂ ਅੰਬੋਕਰ ਨਾਲ ਕੇ ਕੋਈ ਪੁੱਛਦਾ ਨਹੀਂ ਤੁਹਾਨੂੰ ਸਾਡੇ ਹਾਲ ਤੱਕ ਦੇ ਵੇਖੋ ਜੀ ਲੈ ਇਹ ਤਾਂ ਕਰਾਲੇ ਪਿੰਡ ਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਅਗਲੇ ਕਹਿੰਦੇ ਛੱਡੀ ਬੈਠੇ ਕਰਾਲੇ ਪਿੰਡ ਛੱਡੀ ਕੋ ਬੈਠੇ ਨੇ ਜਦੋਂ ਇੱਥੇ ਆਉਣੇ ਨਹੀਂ ਤਾਂ ਫਿਰ ਤਾਂ ਛੱਡਿਆ ਹੀ ਜਦੋਂ ਪਿੰਡ ਚ ਜਾਣ ਕੇ ਵੇਖਣਾ ਨਹੀਂ ਪੁੱਛਣਾ ਨਹੀਂ ਤੇ ਉਹਦੇ ਫਿਰ ਆਪਣੇ ਛੱਡੇ ਛੱਡਿਆ ਇੱਥੇ ਆਉਣਾ ਅੱਖਾਂ ਨਾਲ ਵੇਖਣਾ ਕਿ ਕੀ ਹਾਲ ਤੇ ਲੋਕਾਂ ਦੀ ਤੇ ਫਿਰ ਆਪਣੇ ਵੀ ਉਹਨਾਂ ਦੀਆਂ ਅੱਖਾਂ ਉਹ ਗੁਰ ਜਾਣਗੀਆਂ ਸਾਨੂੰ ਪਤਾ ਹੈ ਕਿੰਨੇ ਔਖੇ ਦਿਨ ਕੱਟਣ ਦੇ ਸਭ ਗੰਬੰਦਾ ਮੈਂ ਕਿੰਨੀ ਕਿਤੇ ਜਾਵੇ ਪਾਜੀ ਮੈਂ ਖਾਂਗੇ ਤੇ ਰੋਟੀ ਬੱਚਿਆਂ ਨੂੰ ਖਵਾਉਣੇ ਤੇ ਦੋ ਦੋ ਚਾਰ ਤੇ ਸਾਡੇ ਬੱਚੇ ਆ ਤੇ ਅਸੀਂ ਕੀ ਕਰੀਏ ਸਾਡਾ ਕੋਈ ਹੱਕ ਲੈਣ ਕੀ ਕਰਨ ਉਹਦਾ ਹੱਕ ਬਣਦਾ ਵਾ ਤੇ ਜਨਾਬ ਉਹਨਾਂ ਕੇ ਤਾਂ ਕੋਈ ਗੱਲ ਨਹੀਂ ਮਰਜੀ ਉਹਨਾਂ ਦੀ ਸਾਡਾ ਪਰਮਾਤਮਾ ਹੈਗਾ ਸੱਚੇ ਪਾਤਸ਼ਾਹ ਅਜੇ ਨਹੀਂ ਸੱਚੇ ਪਾਤਸ਼ਾਹ ਦੇ ਉਹਨਾਂ ਤੇ ਉਹਨਾਂ ਤੇ ਸਾਡੀਆਂ ਡੋਰੀਆਂ ਦੇ ਹੋਰ ਨਹੀਂ ਆਦੇ ਕੇ ਆਸੇ ਜੇ ਕੋ ਅਜੂ ਠੀਕ ਆ ਨਾ ਉੱਦ ਵੀ ਹੋ ਜਾਊਗੀ ਜੋ ਸਾਡੇ ਕਰਨਾ ਭਾਗਾਂ ਤੇ ਲਿਖਿਆ ਆਨੇ ਘਲਾ ਦੇ ਇਥੇ ਆਪਣੇ ਆਉਂਦੇ ਨੇ ਸਾਡੇ ਆਂਡ ਗਵਾੜ ਜਿੰਦੇ ਵੀ ਭਰਾ ਸਾਡੀ ਮਦਦ ਕਰ ਰਹੇ ਨੇ ਫੁਲਕੇ ਬਣੇ ਦੇ ਜਾਂਦੇ ਆ ਜਦੋਂ ਵਿਚਾਰੇ ਇਹਨਾਂ ਦਾ ਧੰਨਵਾਦ ਕਰਨੇ ਇਹਨਾਂ ਦਾ ਧੰਨਵਾਦ ਕਰਨਾ ਜੇ ਸਾਡੇ ਕੋ ਆਉਂਦੇ ਨੇ ਪ੍ਰਸ਼ਾਸਨ ਕੋਈ ਨਾ ਕੋਈ ਮੰਤਰੀ ਸ਼ੰਤ ਕੋਈ ਨਹੀਂ ਆਉਂਦਾ ਨਾ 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 ਵੀ ਲੋਕਿੰਨਾ ਡੁੱਬਾ ਪਿਆ ਪਿੰਡ ਸਦਾ ਵੀ ਕਹਿ ਰਹੇ ਵੀ ਸੱਚੇ ਬਾਦਸ਼ਾਹ ਹੀ ਸਾਨੂੰ ਬਚਾ ਸਕਦਾ ਉਹ ਮਾਲਕੀਆ ਬਚਾਉਣ ਵਾਲਾ ਹੋਰ ਬੰਦੇ ਨੇ ਨਹੀਂ ਸਾਨੂੰ ਬਚਾਉਣ ਵਾਲੀ ਕੋਈ ਗੱਲ ਹੈਗੀ ਬਾਦਲ ਸਰਕਾਰ ਰਹੀ ਆ ਭਾਵੇਂ ਰਹੀ ਆ ਉਹ 10 ਸਾਲ ਤੇ ਭਾਵੇਂ ਰਹੀ ਆ 5 ਸਾਲ ਉਹਨਾਂ ਸਾਡੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਤੇ ਸਾਡੀ ਮਤ ਕਰਦੇ ਰਹੇ ਨੇ ਪਰ ਤੁਹਾਡੀ ਵਾਲ ਸਾਹਿਬ ਨੇ ਜਿਉਂ ਵੋਟਾਂ ਲਈਆਂ ਆਉਂਦਾ ਤੇ ਗਾਂਹ ਨਿਕਲ ਜਾਂਦਾ ਆਉਂਦਾ ਤੇ ਇਧਰ ਨੂੰ ਨਿਕਲ ਜਾਂਦਾ ਗੁਰਜੀਤ ਸਿੰਘ ਉਹ ਜਿਹੜਾ ਕੱਲ ਆਇਆ ਜੇ ਤੇ ਉਹ ਮਾਈ ਦੇ ਭੋਰੇ ਚਲੇਗਾ ਉਹਨੇ ਇਧਰ ਘਰਾਲੇ ਵਾਲ ਵੇਖਿਆ ਨਹੀਂ ਗਾ ਸਿੱਧਾ ਹੀ ਨੰਗ ਗਿਆ ਤੇ ਵੋਟਾਂ ਹੀ ਪਾਉਣੇ ਆ ਵੋਟਾਂ ਸਾਡੇ ਕੋਲ ਲੈ ਲੈਂਦੇ ਨੇ ਮੁੜ ਕੇ ਸਾਡੀ ਕੋਈ ਆਵਾਜ਼ ਨਹੀਂ ਪੁੱਛਦਾ ਜਦੋਂ ਜਦੋਂ ਸਰਕਾਰ ਕਾਲੀਆਂ ਦੇ ਸੀਦੋਂ ਕੰਮ ਹੁੰਦਾ ਹੀ ਹੁੰਦੇ ਹਨ ਕੰਮ ਜਨਾਬ ਹੜਾਈ ਸੀ ਉਦੋਂ ਹਾਂ 8 88 ਤੋਂ ਹੀ ਸੀ ਹਾਂ ਕਰਦੇ ਹਾਂ ਜਿੰਨੇ ਜੋ ਸਾਡੀ ਮਤ ਸਾਡੀ ਦੇਖਭਾਲ ਵੀ ਕਰਦੇ ਰਹੇ ਨੇ ਸਾਡੀ ਦੇਖਭਾਲ ਵੀ ਬਦਲ ਸਾਹਿਬ ਬੜੀ ਕੀਤੀ ਆਵੇਂ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਸਾਡੀ ਮਤ ਕੀਤੀ ਆ ਤੇ ਅਸੀਂ ਕਿਉਂ ਕਿਸੇ ਨੇ ਜਿੰਨੇ ਮਤ ਕੀਤੀ ਹੋਵੇ ਕਿਉਂ ਅਸੀਂ ਉਹਦਾ ਗੁਣ ਭਲਾਈਏ ਚਲੋ ਅੱਜੋ ਮਰ ਕੇ ਮਰਸਾ ਨਹੀਂ ਜਾਣਾ ਵਾ ਅਸੀਂ ਕਿਹੜਾ ਬਹਿ ਰਹਿਣਾ ਵਾ ਜਿਹੜੇ ਬੰਦੇ ਨੇ ਕਿਸੇ ਨਾਲ ਨੇਕੀ ਕੀਤੀ ਹੋਵੇ ਉਹਦਾ ਸੋਹ ਕਿਤਾਵੇ ਉਹਦਾ ਯਾਦ ਰਹਿੰਦਾ ਵੀ ਸਾਡੀ ਵੀ ਇਹ ਨੇ ਆਹ ਟਾਈਮ ਤੇ ਸਾਡੀ ਮਦਦ ਕੀਤੀ ਤੇ ਹੁਣ ਇਹ ਨਹੀਂ ਪੁੱਛਦੇ ਤੇ ਇਹਨਾਂ ਦੀ ਮੌਜ ਆਪਾਂ ਕੀ ਕਰ ਸਕਨੇ ਹਾਂ ਚਲੋ ਰੱਬ ਤੇ ਆਈ ਸਾਡਾ ਇਹਨਾਂ ਦੇ ਮਦਦ ਨੂੰ ਆਈ ਕੀ ਕਰਨਾ ਯਾਰ ਜਿਵੇਂ ਮੈਨੂੰ ਮੌਕੇ ਤੇ ਸਾਨੂੰ ਕਹਿੰਨੇ ਪੁੱਛਣ ਆਣਗੇ ਇੱਥੇ ਆ ਤੇ ਮੌਕਾ ਅਜੀ ਔਖੇ ਆ ਤੇ ਜੇ ਸਾਡੀ ਮਦਦ ਹੁੰਦੀ ਕਰਦੇ ਮੁੜ ਕੇ ਇਹਨਾਂ ਨੇ ਕਰਨਾ ਆਣਗੇ ਮੁਰਗੇ ਆਉਣਾ ਭਲੇ ਇਥੇ ਫਿਰ ਮੁਰਗੇ ਸਾਡੇ ਮੂੰਹ ਚੋਂ ਸ਼ਬਦ ਫਿਰ ਮਾਰੇ ਨਿਕਲ ਆਉਣੇ ਮੁਰਗੇ ਆਗੇ ਵੋਟਾ ਮੰਗਣ ਫਿਰ ਤੇ ਫਿਰ ਆਗੇ ਤਾਂ ਸਾਡੇ ਕੋਲ ਪਰ ਸੇਵਾ ਕਰਕੇ ਜਾਣ ਕੇ ਚੰਗੀ ਤਰ੍ਹਾਂ ਜਿਵੇਂ ਆਣ ਕੇ ਡੁੱਬਿਆਂ ਨੂੰ ਮਾਇ ਭਾਂਜੋ ਤਾਂ ਡਾਲ ਸਕਦੇ ਹਨੂ ਡੁੱਬਿਆਂ ਦੇ ਆਣ ਕੇ ਬਾਤ ਪੁੱਛਣਾ ਅਸੀਂ ਨੇਹੰਤੀ ਵਿਚਾਰੇ ਗਰੀਬ ਹੈ ਸਾਡਾ ਕੀ ਹਾਲ ਹੈ ਪੇਲੋ ਦੇਖੋ ਚਾਰਜ ਫਿਰ ਪਾਣੀ ਹੈ ਫੁੱਲ ਬੜਾ ਬੁੱਲ ਚੱਲਣ ਡਿਆ ਹੁਣ ਮਦਦ ਮਦਦ ਕਰਨ ਦਾ ਹੁਣ ਕਰਨ ਤੇ ਫਿਰ ਮਦਦ ਜੇ ਮੁੜ ਕੇ ਆਉਂਦਾ ਉਹਨਾਂ ਦਾ ਕੋਈ ਫਾਇਦਾ ਨਹੀਂ ਫਾਇਦਾ ਕੋਈ ਨਹੀਂ ਕੋਈ ਬਟੇ ਨਾ ਤੇ ਜਸ ਸਾਡੀ ਮਤਾ ਨਹੀਂ ਕਰ ਰਹੀ ਪਰ ਆਨਲਾਈਨ ਤਾਂ ਦੇਖੋ ਐ ਲੱਗਦਾ ਵੀ ਕੰਮ ਹੀ ਬੜੇ ਕਰਦੇ ਵੀ ਨੇ ਸਾਰੇ ਉਹਨਾਂ ਨੂੰ ਕੀ ਕਰਨਾ ਜਦੋਂ ਸਾਡੇ ਹੱਥ 'ਚ ਨਹੀਂ ਕੁਝ ਆਉਣ ਡਿਆ ਜੇ ਜਦੋਂ ਸਾਡੇ ਹੱਥ 'ਚ ਕੁਝ ਨਹੀਂ ਆਉਣ ਡਿਆ ਆਏ ਉਹਨਾਂ ਨੂੰ ਕਰਨਾ ਉਹ ਗੱਪਾਂ ਹੀ ਸਾਰੇ ਸਭ ਫਰੋਡ ਹੀ ਉਹਨਾਂ ਦੇ ਬਿਲਕੁਲ ਫਰੋਡ ਹੀ ਸਭ ਇਹ ਕਿਨਾਂ ਦੇ ਸਿੰਘ ਸਾਹਿਬ ਕੀ ਹਾਲਾਤ ਨੇ ਪਿੰਡ ਤੇ ਵੀਰ ਜੀ ਤੁਸੀਂ ਵੇਖ ਨਹੀਂ ਦੇ ਜੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਸਰਕਾਰਾਂ ਨੂੰ ਕਿ ਵੇਖੋ ਕੀ ਹਾਲਾਤ ਬਣੇ ਹੋਏ ਨੇ ਹਾਂਜੀ ਐਸ ਵਕਤ ਤੇ ਤੁਹਾਨੂੰ ਪਤਾ ਸੈਚੂਏਸ਼ਨ ਬਹੁਤ ਜ਼ਿਆਦੀ ਗਲਤ ਬਣੀ ਆ ਹਾਂਜੀ ਕੋਈ ਜੇ ਸਰਕਾਰਾਂ ਬਣਦੀਆਂ ਨੇ ਉਹ ਵੀ ਐਵੇਂ ਵੱਡੇ ਵੱਡੇ ਗਪੌੜ ਮਾਰੀ ਜਾਂਦੀਆਂ ਨੇ ਅਸੀਂ ਤੁਹਾਡਾ ਉਹ ਕਰਦਾਂਗੇ ਜੇ ਕਰਦਾਂਗੇ ਸਾਡੀ ਹੈਲਪ ਕਰੋ ਜੇ ਮੁੜ ਕੇ ਗੱਲ ਆ ਜਾਂਦੀ ਹੈ ਪੰਚਾਇਤਾਂ ਦੀ ਜੇ ਪੰਚਾਇਤਾਂ ਦੀ ਮਦਦ ਕਰਦੀ ਦੀ ਤੇ ਪੰਚਾਇਤਾਂ ਵੀ ਸਾਡੇ ਨਾਲ ਉਹੀ ਫਰੋਡ ਕਰ ਜਾਂਦੀਆਂ ਨੇ ਹਾਂਜੀ ਕੀ ਕਰ ਸਕਦੇ ਆ ਵੀਰ ਜੀ ਚਲੋ ਇਹ ਕੁਦਰਤੀ ਆਫਤ ਆਈ ਆ ਇਹ ਸਾਰਿਆਂ ਲਈ ਆ ਅਸੀਂ ਇਹ ਨਹੀਂ ਆਂਦੇ ਹਾਂਜੀ ਬਾਕੀ ਇਹ ਆਪੀ ਬਹੁਤ ਜ਼ਿਆਦਾ ਬੁਰਾ ਹਾਲ ਆ ਵੀਰ ਜੀ ਕੋਈ ਸਰਕਾਰਾਂ ਨਹੀਂ ਕੋਈ ਪਿੰਡ ਦਾ ਨੁਮਾਇੰਦਾ ਨਹੀਂ ਆਣ ਕੇ ਕੋਈ ਕਿਸੇ ਦੀ ਸਾਰ ਨਹੀਂ ਲੈਂਦਾ ਤੁਸੀਂ ਵੇਖਣ ਦੇ ਜੇ ਆ ਵੇਖੋ ਅਸੀਂ ਘਰ ਦੇ ਅਗੇ ਆਪਣੇ ਦੇ ਮਿੱਟੀ ਦਾ ਬੰਨ ਲਗਾ ਕੇ ਫਿਰ ਡੱਕਾ ਲਾ ਕੇ ਬੈਠਾ ਕਿ ਕਿਤੇ ਸਾਡੇ ਅੰਦਰ ਪਾਣੀ ਨਾ ਗੁਜਰ ਜਾਵੇ ਤੇ ਜੇ ਪਾਣੀ ਤੁਹਾਨੂੰ ਪਤਾ ਇਹੋ ਜਿਹੇ ਹਲਾਤ ਰਿਹਾ ਪਾਣੀ ਪਿੱਛੋਂ ਵੱਧ ਰਿਹਾ ਵਾ ਅੰਦਰ ਵੀ ਜਾ ਸਕਦਾ ਅਸੀਂ ਆਪਣਾ ਸਮਾਨ ਬੰਨ ਕੇ ਪੈਕ ਕਰਕੇ ਉੱਪਰ ਲਗਾਇਆ ਹੋਇਆ ਕੋਈ ਸਾਡੀ ਇਸ ਵਕਤ ਮਦਦ ਕਰਨ ਨਹੀਂ ਆਇਆ ਕੋਈ ਸਰਕਾਰ ਦਾ ਨਮਾਇੰਦਾ ਨਹੀਂ ਕੋਈ ਪੰਚਾਇਤ ਨਹੀਂ ਸਾਨੂੰ ਪੁੱਛ ਰਹੀ ਹਾਂਜੀ ਸਾਰਾ ਕਸੂਰ ਤੇ ਪਿੰਡਾਂ ਤੋਂ ਹੀ ਚੱਲ ਜਾਂਦਾ ਜੀ ਸਾਰਾ ਕੁਝ ਜੀ